ਅਗਲੀ ਖਬਰ ਵੱਲ ਚੱਲੀਏ ਤੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਅੱਜ ਇੱਕ ਵਾਰੀ ਫੇਰ ਅਨਾਉਂਸ ਕਰ ਦਿੱਤਾ ਹੈ ਵੀ ਉਹ 40% ਤੱਕ ਕਈ ਮੁਲਕਾਂ ਦੇ ਉੱਤੇ Tariff ਲਾਉਣ ਜਾ ਰਹੇ ਹੈਗੇ। ਸਭ ਤੋਂ ਪਹਿਲੇ ਲੈਟਰ ਜਿਹੜੇ ਆ ਉਹ ਜਾਪਾਨ ਤੇ ਸਾਊਥ ਕੋਰੀਆ ਨੂੰ ਗਏ ਹੈਗੇ ਆ। ਹਾਲਾਂਕਿ ਦੋਨੋਂ ਮੁਲਕ ਅਮਰੀਕਾ ਦੇ ਫਰੈਂਡਲੀ ਹੈਗੇ ਆ। ਉਹਨਾਂ ਦੇ ਉੱਤੇ 25% ਜਿਹੜਾ Tariff ਲੱਗਣ ਜਾ ਰਿਹਾ ਅਗਸਤ ਪਹਿਲੀ ਤੋਂ। ਇਸ ਤੋਂ ਬਿਨਾਂ 2 ਘੰਟਿਆਂ ਦੇ ਬਾਅਦ ਹੀ, ਜਦੋਂ ਅੱਜ ਸਵੇਰੇ ਗੱਲਬਾਤ ਕਰ ਰਹੇ ਸੀ ਟਰੰਪ ਹੁਣੀ, ਤੇ 2 ਘੰਟੇ ਬਾਅਦ ਹੀ Malaysia, Kazakhstan, South Africa, Myanmar, Laos, ਇਹਨਾਂ ਨੂੰ ਵੀ ਚਿੱਠੀਆਂ ਚੱਲ ਗਈਆਂ ਵੀ ਤੁਹਾਡੇ ਤੇ 40% ਟੈਕਸ ਲੱਗਣ ਜਾ ਰਿਹਾ ਆ। ਤਨੀਸ਼ੀਆ, ਬੋਸਨੀਆ ਤੇ ਹਰਜ਼ਗੋਵੀਨਾ, ਉੱਥੇ 30% Tariff ਤੇ Indonesia, Bangladesh, Serbia, Cambodia, Thailand, ਉਹਦੇ ਉੱਤੇ 14% ਜਿਹੜਾ Tariff ਆ ਉਹ ਲੱਗਣ ਜਾ ਰਿਹਾ ਹੈਗਾ।
ਜੀ ਬਿਲਕੁਲ। ਸੋ ਇਸ ਟਾਈਮ Tariff ਦਾ ਜਿਹੜਾ ਰੌਲਾ ਇੱਕ ਵਾਰੀ ਫੇਰ ਹਰਜੋਤ ਸਿੰਘ ਜੀ ਸ਼ੁਰੂ ਹੋ ਚੁੱਕਾ ਹੈ। ਰਾਸ਼ਟਰਪਤੀ ਟਰੰਪ ਸਕਰੀਨਸ਼ਾਟਸ ਉਹਨਾਂ ਚਿੱਠੀਆਂ ਦੇ ਜਿਹੜੇ ਆ ਉਹ ਸ਼ੇਅਰ ਕਰ ਰਹੇ ਆ ਆਪਣੇ ਸੋਸ਼ਲ ਮੀਡੀਆ ਦੇ ਜਿਹੜਾ ਉੱਤੇ। ਸੋ ਕਈਆਂ ਦੇ ਉੱਤੇ 25 ਤੋਂ ਲੈ ਕੇ 40% ਤੱਕ ਇਹ ਜਿਹੜੀ ਡਿਊਟੀ ਆ ਉਹ ਵੇਰੀ ਜਿਹੜੀ ਕਰਨੀ ਹੈਗੀ ਆ। ਸੋ ਜਿਹੜੇ ਵੀ ਇੰਪੋਰਟ ਇਹਨਾਂ ਵੱਖ-ਵੱਖ ਮੁਲਕਾਂ ਤੋਂ ਜਿਹੜੇ ਆ ਰਹੇ ਆ, ਉਸ ਦੇ ਉੱਤੇ ਜਿਹੜਾ ਉਹ ਅਸਰ ਪਵੇਗਾ। ਉਧਰ ਕਹਿੰਦੇ ਵੀ ਡਾਲਰ ਦੀ ਕੀਮਤ ਦੇ ਵਿੱਚ ਉਹ ਵਾਧਾ ਹੋਇਆ ਆ, ਜਿੱਦਾਂ ਹੀ ਟਰੰਪ ਹੁਣਾਂ ਨੇ ਜਾਪਾਨ ਤੇ ਸਾਊਥ ਕੋਰੀਆ ਦੇ ਉੱਤੇ ਜਿਹੜੇ Tariff ਆ ਉਹ ਅਨਾਉਂਸ ਕੀਤੇ ਸੀਗੇ। ਜੇ ਆਪਣੇ ਦਰਸ਼ਕਾਂ ਸਰੋਤਿਆਂ ਨੂੰ ਯਾਦ ਦਿਵਾਉਂਦੇ ਜਾਈਏ ਤਾਂ ਆਲਰੇਡੀ ਆਪਾਂ ਦੇਖ ਰਹੇ ਸੀਗੇ ਵੀ ਜਿਹੜੀ ਲਾਸਟ ਡੇਟ ਆ, 3 ਮਹੀਨੇ ਦੀ ਜਿਹੜੀ ਮੋਹਲਤ ਦਾ ਵਕਤ ਆ, ਉਹ ਤਕਰੀਬਨ ਖਤਮ ਹੋਣ ਜਾ ਰਿਹਾ ਸੀਗਾ। ਸੋ ਐਨ ਉਸ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਹੁਣਾਂ ਨੇ ਟੈਰਿਫਸ ਨੂੰ ਲੈ ਕੇ, ਟ੍ਰੇਡ ਵਾਰ ਨੂੰ ਲੈ ਕੇ ਐਕਟੀਵਿਟੀ ਜਿਹੜੀ ਉਹ ਫੇਰ ਤੇਜ਼ ਕਰ ਦਿੱਤੀ ਹੈਗੀ ਆ। ਸੋ ਕਹਿੰਦੇ ਵੀ 2021 ਦੇ ਵਿੱਚ ਡਾਲਰ ਆਪਣੀ ਜਿਹੜੀ ਸ਼ਕਤੀ ਆ ਥੋੜੀ ਜਿਹੀ ਲੂਜ਼ ਕੀਤੀ ਸੀ, ਉਹ ਲੋਐਸਟ ਦੇ ਉੱਤੇ ਕਿਹਾ ਸੀਗਾ ਤੇ ਸਵਿਸ ਫਰੈਂਕ ਦੇ ਮੁਕਾਬਲੇ 2015 ਦੇ ਵਿੱਚ ਉਹ ਸਭ ਤੋਂ ਵੀਕ ਸੀਗਾ, ਪਰ ਅੱਜ ਤੋਂ ਬਾਅਦ ਦੇ ਵਿੱਚ ਉਹ ਫੇਰ ਜਿਹੜਾ ਉਹ ਸਟਰੋਂਗ ਹੁੰਦਾ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ ਆ। ਸੋ ਡਾਲਰ ਜਿਹੜੀ ਆ ਉਹ ਡਾਲਰ ਜਿਹੜਾ ਆ ਉਸ ਦੀ ਵੈਲਿਊ ਆ ਉਹ ਇਸ ਦੇ ਵਿੱਚ ਵਾਧਾ ਹੋਇਆ ਆ, ਜੰਪ ਉਸਨੇ ਕੀਤਾ ਆ।